News channel ਸੁਧਾਰ, ਵਿਸ਼ੇਸ਼ ਰਿਪੋਰਟ ਜਗਜੀਤ ਸਿੰਘ ਗੌੜੇ ਨੰਗਲ, ਮੇਰੇ ਨਾਲ ਮੇਰੇ ਕੈਮਰਾਮੈਨ ਲਖਪਾਲ ਸ਼ਰਮਾ। ਅੱਜ ਅੱਡਾ ਸੁਧਾਰ ਵਿੱਚ ਅੱਗ ਲੱਗੀ ਆ, ਜਿਸ ਨੂੰ 4:38 ਮਿੰਟ ਤੇ ਆਪਾਂ 112 ਤੇ ਕਾਲ ਕੀਤੀ ਸੀ। ਹਜੇ ਤੱਕ ਕੋਈ ਵੀ ਪ੍ਰਸ਼ਾਸਨ ਦਾ ਬੰਦਾ ਨਹੀਂ ਪਹੁੰਚਿਆ। ਸਾਡੇ ਕੋਲੋਂ ਪਿੰਡ ਦੇ ਸਰਪੰਚ ਸਾਹਿਬ ਪਹੁੰਚੇ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਜੋ ਤਕਲੀਫ ਸਰਕਾਰ ਨੂੰ, ਉਹ ਵੀ ਪਹੁੰਚ ਚੁੱਕੇ ਨੇ। ਅਸੀਂ ਚਾਹੁੰਦੇ ਸਰਪੰਚ ਸਾਹਿਬ, ਕੀ ਕਾਰਨ ਬਣੇ ਕਿ ਜੋ ਸਰਕਾਰ ਦੀ ਨਿਕੰਮੀ ਕੀ ਕਾਰਗੁਜ਼ਾਰੀ ਸਾਹਮਣੇ ਆਈ ਹੈ?
ਵੇਖੋ ਜੀ, ਸਰਕਾਰ ਦੀ ਨਲਾਇਕੀ ਤੇ ਇਸ ਚੀਜ਼ ਦੀ ਆ ਕਿ ਇੱਥੇ ਮੀਟ ਦਾ ਵਿਚਾਰਾ ਕੰਮ ਕਰਦਾ ਸੀ ਮੁੰਡਾ, ਨਾਲ ਉਹਦੇ ਕੱਪੜੇ ਦੀ ਦੁਕਾਨ ਹੈ ਮੁੰਡਾ ਜਸਵੰਤ ਨਾਨਕਿਆਂ ਤੋਂ, ਗਰੀਬ ਬੰਦੇ ਨੇ ਪਰਿਵਾਰ ਨਾਲ। ਇੱਕ ਘੰਟਾ ਹੋ ਗਿਆ ਜੀ ਇੱਥੇ ਆਣ ਕੇ ਐਂਬੂਲੈਂਸ ਨੂੰ ਫੋਨ ਕੀਤਿਆਂ ਨੂੰ ਕਿ ਸੌਰੀ, ਫਾਇਰ ਬ੍ਰਿਗੇਡ ਨੂੰ ਕਿ ਫਾਇਰ ਬ੍ਰਿਗੇਡ ਭੇਜੋ, ਜਦ ਕਿ ਅੱਗ ਕੰਟਰੋਲ ਕੀਤਾ ਜਾਵੇ। ਨਾਲ ਹੀ ਸਿਲੰਡਰ ਫਟਣ ਦਾ ਡਰ ਸੀ, ਜੇ ਸਿਲੰਡਰ ਫਟ ਜਾਂਦਾ ਨਾ ਪਬਲਿਕ ਆਣ ਕੇ ਅੱਗ ਤੇ ਕੰਟਰੋਲ ਕਰਦੀ ਤੇ ਇੱਥੇ ਆ ਮਲਬਾ ਤੁਸੀਂ ਵੇਖ ਸਕਦੇ ਜੇ ਦੁਕਾਨਾਂ ਦਾ ਕਿੰਨਾ ਨੁਕਸਾਨ ਹੋਇਆ ਤੇ ਇਹ ਸਾਰਾ ਕੁਝ ਹੀ ਤਹਿਸ ਨਹਿਸ ਹੋ ਜਾਣਾ ਸੀਗਾ ਸਿਲੰਡਰ ਫਟਣ ਦੇ ਕਾਰਨ। ਸਰਕਾਰ ਦੀਆਂ ਨਲਾਇਕੀਆਂ ਇਹ ਆ ਕਿ ਇੱਕ ਪਾਸੇ ਸਰਕਾਰ ਦਾਅਵੇ ਕਰਦੀ ਆ ਕਿ ਅਸੀਂ ਸਹੂਲਤਾਂ ਬੜੀਆਂ ਦਿੱਤੀਆਂ ਜੀ, ਤਹਿਸੀਲ ਦੇ ਚਾਰ ਚਾਰ ਪੰਜ ਪੰਜ ਗੱਡੀਆਂ ਦਿੱਤੀਆਂ। ਜਦੋਂ ਗਰਮੀ ਦਾ ਸੀਜ਼ਨ ਆ, ਇਹਨਾਂ ਨੂੰ ਵੀ ਪਤਾ ਵਾ ਕਿ ਕਿਤੇ ਕਿਸੇ ਕਾਰਨ ਵੀ ਅੱਗ ਲੱਗ ਸਕਦੀ ਆ, ਫਸਲ ਨੂੰ ਲੱਗ ਸਕਦੀ ਆ। ਇਹਨਾਂ ਫਾਇਰ ਬ੍ਰਿਗੇਡ ਦਾ ਇੰਤਜ਼ਾਮ ਕਿਉਂ ਨਹੀਂ ਕੀਤਾ? ਇੱਕ ਘੰਟੇ ਤੋਂ ਇੱਥੇ ਸਾਰੇ ਵੇਖ ਲਓ ਇਕੱਠੇ ਹੋਏ ਆ ਤੇ ਫਾਇਰ ਬ੍ਰਿਗੇਡ ਦਾ ਇੰਤਜ਼ਾਰ ਕਰ ਰਹੇ, ਤਾਂ ਕੋਈ ਫਾਇਰ ਬ੍ਰਿਗੇਡ ਨਹੀਂ ਪਹੁੰਚੀ, ਕੋਈ ਮਹਿਕਮੇ ਦਾ ਬੰਦਾ ਨਹੀਂ ਪਹੁੰਚਿਆ। ਇਸ ਤੋਂ ਵੱਡੀ ਨਲਾਇਕੀ ਹੋਰ ਦੀ ਸਰਕਾਰ ਦੀ ਕੀ ਕਹਿ ਸਕਦੇ ਜੀ?
ਹੁਣ ਤੁਹਾਨੂੰ ਜੋ ਐਮਪੀ ਸਾਹਿਬ ਨਾਲ ਤੁਸੀਂ ਗੱਲ ਕੀਤੀ, ਉਹਦੇ ਬਾਰੇ ਤੁਹਾਡਾ ਕੀ ਵਿਚਾਰ? ਕਿਉਂਕਿ ਐਮਪੀ ਸਾਹਿਬ ਨੇ ਕਿਹਾ ਮੈਂ ਗਰੀਬਾਂ ਦੀ ਮਦਦ ਕਰਾਂਗਾ ਆਪਣੀ ਜੇਬ ਵਿੱਚੋਂ, ਉਹਦੇ ਬਾਰੇ ਕੀ ਦੱਸਦੇ ਜੀ?
ਮੈਂ ਜੀ ਮੌਕੇ ਤੇ ਆਣ ਕੇ ਮੈਂ ਗੁਰਜੀਤ ਸਿੰਘ ਔਜਲਾ ਜੀ ਨਾਲ ਗੱਲ ਕੀਤੀ ਆ ਕਿ ਉਹ ਵਿਚਾਰੇ ਗਰੀਬ ਪਰਿਵਾਰ ਨਾਲ ਸੰਬੰਧਿਤ ਨੇ, ਆਪ ਦਾ ਕਾਰੋਬਾਰ ਕਰ ਰਹੇ ਆ, ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਉਹਨਾਂ ਦੀ ਕਿਸੇ ਨਾ ਕਿਸੇ ਤਰੀਕੇ ਹੈਲਪ ਕੀਤੀ ਜਾਵੇ। ਉਹਨਾਂ ਨੇ ਕਿਹਾ ਵਾ ਕਿ ਇਲੈਕਸ਼ਨ ਦਾ ਟਾਈਮ ਹੈ, ਇਲੈਕਸ਼ਨ ਚੱਲ ਰਹੀ ਆ, ਮੈਂ ਆਪਦੀ ਨਿੱਜੀ ਜੇਬ ਵਿੱਚੋਂ ਇਲੈਕਸ਼ਨ ਤੋਂ ਬਾਅਦ ਆਵਾਂਗਾ, ਮੈਂ ਜੋ ਵੀ ਇਹਨਾਂ ਦੀ ਮਾਲੀ ਸਹਾਇਤਾ ਹੋ ਸਕੀ ਦੋਵਾਂ ਦੁਕਾਨਾਂ ਦੀ, ਇਹਨਾਂ ਨੂੰ ਕੰਮਕਾਰ ਚਾਲੂ ਕਰਨ ਵਾਸਤੇ ਮੈਂ ਆਪਦੀ ਇਹਨਾਂ ਦੀ ਪੂਰੀ ਫੁੱਲ ਸਹਾਇਤਾ ਕਰਕੇ ਜਾਊਂਗਾ ਆਪਣੀ ਜੇਬ ਵਿੱਚੋਂ।
ਜੱਸਲ ਸਾਹਿਬ, ਸਰਕਾਰ ਦੀ ਨਾਕਾਮੀ ਕਿੱਦਾਂ ਦੀ ਗਿਣਦੇ ਜੀ ਤੁਸੀਂ?
ਵੇਖੋ ਜੀ, ਸਰਕਾਰ ਦੀ, ਮੈਂ ਅਵਤਾਰ ਸਿੰਘ ਜੱਸਲ, ਪ੍ਰਧਾਨ ਕਿਰਤੀ ਕਿਸਾਨ ਯੂਨੀਅਨ। ਨਾਕਾਮੀ ਇਹ ਆ ਭਈ ਇਹਨਾਂ ਗਰੀਬਾਂ ਦੀਆਂ ਸਿਲੰਡਰ ਫਟਣ ਦੇ ਨਾਲ ਦੋ ਦੁਕਾਨਾਂ ਜਿਹੜੀਆਂ ਨੇ, ਉਹ ਕੱਪੜੇ ਵਾਲਾ ਮੁੰਡਾ ਹੈ, ਇੱਕ ਵਿਚਾਰਾ ਆਪਣਾ ਉਹ ਮੁਰਗੇ ਮੀਟ ਦਾ ਕੰਮ ਕਰਦਾ ਤੇ ਗਰੀਬ ਪਰਿਵਾਰ ਨਾਲ ਸੰਬੰਧਿਤ ਨੇ, ਜਿਹੜਾ ਆਪਣਾ ਮਾੜਾ ਮੋਟਾ ਰੋਟੀ ਦਾ ਰੁਜ਼ਗਾਰ ਚਲਾ ਰਹੇ ਸੀ। ਅੱਗ ਲੱਗਦਿਆਂ ਸਾਰ ਫਾਇਰ ਬ੍ਰਿਗੇਡ ਵਾਲਿਆਂ ਨੂੰ ਕੁਝ ਮਿੱਤਰਾਂ ਨੇ ਜਾਂ ਸਰਪੰਚ ਸਾਹਿਬ ਹੋਣਾਂ ਜਾਂ ਹੋਰ ਕਿਸੇ ਵਿਅਕਤੀ ਨੇ ਫੋਨ ਕੀਤਾ।
ਮੈਂ ਖੁਦ ਕੀਤਾ ਜੀ, ਮੈਂ ਖੁਦ ਹੀ 5:38 ਮਿੰਟ ਤੇ, 4 ਵਜੇ 4:38 ਮਿੰਟ ਤੇ ਕੀਤਾ ਆ।
ਤੁਸੀਂ ਕੀਤਾ। ਨਿਕੰਮਾ ਪ੍ਰਬੰਧ ਹੈ ਜਿਹੜਾ ਪ੍ਰਸ਼ਾਸਨ ਨੇ ਆਣ ਕੇ ਕੋਈ ਇਹਨਾਂ ਦੀ ਮਦਦ ਨਹੀਂ ਕੀਤੀ। ਜੇ ਪਬਲਿਕ ਨਾ ਕਰੇ ਤਾਂ ਹੋਰ ਦੁਕਾਨਾਂ ਸੜਨ ਦਾ ਵੀ ਆਸਾਰ ਬਣ ਸਕਦੇ। ਸਾਰਾ ਜਿਹੜਾ ਅੱਡਾ ਸੁਧਾਰ ਹੈ ਸੜ ਸਕਦਾ ਸੀ। ਇਹਨਾਂ ਦੀ ਬਹੁਤ ਨਾਕਾਮੀ, ਇਹਨਾਂ ਦੀ ਘੋਰ ਨਿੰਦਿਆ ਕਰਦੇ ਹਾਂ ਤੇ ਨਾਲ ਪ੍ਰਸ਼ਾਸਨ ਨੂੰ ਇਹ ਵੀ ਬੇਨਤੀ ਕਰਦੇ ਹਾਂ ਕਿ ਇਹਨਾਂ ਗਰੀਬਾਂ ਦੀ ਆਰਥਿਕ ਹਾਲਤ ਦੀ ਕੋਈ ਮਦਦ ਕੀਤੀ ਜਾਵੇ।
ਲਾਉਂਦੇ ਆ ਜਾਂ ਸਬੀਲਾ ਲਾਉਂਦੇ ਆ, ਉਹ ਛੱਡੀਏ ਇਹਨਾਂ ਗਰੀਬਾਂ ਪਰਿਵਾਰਾਂ ਦੀ। ਇਹ ਨਹੀਂ ਇਕੱਲੇ ਸਾਡੇ ਅੱਡੇ 'ਚ, ਕਿਸੇ ਹੋਰ ਦੇ ਵੀ ਹੋ ਜਾਂਦਾ ਇਹੋ ਨੁਕਸਾਨ, ਤਾਂ ਆਪਾਂ ਦੀ ਭਰਮਾਈ ਕਰਨ ਵਾਸਤੇ ਥੋੜ੍ਹੀ ਜਿਹੀ ਗਰਾਈ ਇਕੱਠੀ ਕਰਕੇ ਇਹਨਾਂ ਦੀ ਹਮਾਇਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਕੋਲੋਂ ਪਿੰਡ ਨਾਨੋਕੇ ਦੇ ਜਿਹੜੇ ਮੌਜੂਦਾ ਹਨ, ਜਿਨ੍ਹਾਂ ਦੇ ਨਾਲ ਨੁਕਸਾਨ ਹੋਇਆ, ਆਪਾਂ ਉਹਨਾਂ ਨਾਲ ਗੱਲ ਕਰਾਉਂਦੇ ਆ। ਸ਼ਮਸ਼ੇਰ ਸਿੰਘ ਜੀ, ਕਿੰਨਾ ਕੀ ਨੁਕਸਾਨ ਤੁਹਾਡਾ ਹੋ ਚੁੱਕਾ ਆ?
ਸਰ, ਨੁਕਸਾਨ ਤਾਂ ਕਾਫੀ, ਇਨਵੇਟਰ ਸੀ, ਫਰਿੱਜ ਸੀ, ਕਾਫੀ ਟਾਈਮ ਸਮਾਨ ਤੇ ਵਾਹਵਾ ਸੀ।
ਮੁਰਗੇ ਮਰਗੇ ਵਾਹਵਾ ਸੀ।
5-6 ਹਜ਼ਾਰ ਗੱਲੇ 'ਚ ਵੀ ਹੈਗਾ ਸੀ, ਉਹ ਜਿਹੜੇ ਸੇਲ ਕੀਤੀ ਸੀ ਅੱਜ ਦੀ, ਉਹ ਵੀ ਵਿੱਚ ਹੀ ਫੋਨ ਸਰ ਗਿਆ ਵਿੱਚ।
ਫੋਨ ਸਰ ਗਿਆ।
ਦੋਵਾਂ ਦੁਕਾਨਾਂ ਦਾ ਨੁਕਸਾਨ ਵਾਹਵਾ ਹੋ ਗਿਆ।
ਫਰਿੱਜ, ਇਨਵਰਟਰ?
ਸਾਰਾ ਕੁਝ, ਫਰਿੱਜ, ਇਨਵੇਟਰ, ਸਾਰਾ ਕੁਝ ਸਮਾਨ।
ਤੇ ਉਹ ਸੈਟਿੰਗ ਫਿਟਿੰਗ?
ਸਾਰਾ ਕੁਝ ਹੀ, ਸਾਰਾ ਕੁਝ ਸਰ ਗਿਆ।
ਕਾਊਂਟਰ, ਗੱਲਾ?
ਸਾਰਾ ਕੁਝ ਹੀ ਸਰ ਗਿਆ। ਸਾਰੇ ਸਿਲੰਡਰ ਵੀ, ਸਾਰੀ ਭੱਠੀ, ਸਾਰਾ ਕੁਝ, ਕਾਊਂਟਰ।
ਗੈਸ ਸਿਲੰਡਰ?
ਇੱਕ ਮਿੰਟ, ਇੱਕ।